ਸਤਿ ਸ਼੍ਰੀ ਅਕਾਲ, Jagbani ਟੀਵੀ ਵੇਖ ਰਹੇ ਹੋ, ਤੁਹਾਡਾ ਸਵਾਗਤ ਹੈ ਤੇ ਮੈਂ ਹਾਂ ਆਦਰਸ਼ ਜੋਸਨ। ਇਸ ਟਾਈਮ ਮੌਜੂਦ ਹਾਂ ਜਲਾਲਾਬਾਦ ਦੇ ਵਿੱਚ ਨਗਰ ਕੌਂਸਲ ਦੇ ਵਿੱਚ, ਜਿੱਥੇ ਕੱਚੇ ਕਰਮਚਾਰੀਆਂ ਨੇ ਧਰਨਾ ਲਾਇਆ ਹੈ। ਧਰਨਾ ਕਿਸ ਸਬੰਧ ਦੇ ਵਿੱਚ ਲਾਇਆ? ਈਓ ਦੇ ਖਿਲਾਫ ਧਰਨਾ ਲਾਇਆ ਹੋਇਆ। ਉਹਨਾਂ ਦਾ ਕਹਿਣਾ ਹੈ ਕਿ ਈਓ ਸਾਡੀ ਫਾਈਲ ਅੱਗੇ ਪ੍ਰੋਸੈਸ ਨਹੀਂ ਕਰ ਰਿਹਾ, ਫਾਈਲ ਰੋਕ ਕੇ ਰੱਖੀ ਹੋਈ ਹੈ। ਤਾਂ ਉਧਰ ਈਓ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਵੀ ਸਾਨੂੰ ਇਸ ਸਬੰਧ ਦੇ ਵਿੱਚ ਕੋਈ ਨੋਟਿਸ ਨਹੀਂ ਦਿੱਤਾ ਗਿਆ, ਤਾਂ ਉਹ ਪੱਲਾ ਝਾੜਦੇ ਹੋਏ ਨਜ਼ਰ ਆਏ ਨੇ। ਉਹਨਾਂ ਨਾਲ ਫੋਨ ਤੇ ਗੱਲਬਾਤ ਹੋਈ ਹੈ। ਅ, ਤਸਵੀਰਾਂ ਤੁਹਾਨੂੰ ਦਿਖਾਉਣੇ ਆ, ਗੱਲਬਾਤ ਵੀ ਕਰਾਉਣੇ ਆ।
ਇਹ ਸਾਡਾ ਮਸਲਾ ਕਾਫੀ ਸਮੇਂ ਲੰਬੇ ਸਮੇਂ ਤੋਂ ਚੱਲਦਾ ਪਿਆ ਜੀ ਪੱਕਿਆਂ ਦਾ, ਜੋ ਕਿ ਸਾਈ ਈਓ ਸਾਹਿਬ ਨੂੰ ਮਿਲੇ ਸੀਗੇ ਪਹਿਲਾਂ, ਐਮ ਐਲ ਏ ਸਾਹਿਬ ਨੂੰ ਮਿਲੇ ਹਾਂ, ਪ੍ਰਧਾਨ ਜੀ ਵਿਕਾਸ ਚੌਧਰੀ ਨੂੰ ਮਿਲੇ ਹਾਂ, ਜੋ ਕਿ ਐਮ ਐਲ ਏ ਵੱਲੋਂ, ਪ੍ਰਧਾਨ ਜੀ ਵੱਲੋਂ ਕਹਿ ਗਿਆ ਸੀਗਾ ਤੋਂ ਤਿੰਨ ਮਹੀਨੇ ਪਹਿਲੇ ਹੀ ਕਹਿ ਤਾ ਸੀਗਾ, ਚਲੋ ਜੋ ਇਹਨਾਂ ਦਾ ਪੈਂਡਿੰਗ ਕੰਮ ਹੈ ਇਹਨਾਂ ਨੂੰ ਪੂਰਾ ਕੀਤਾ ਜਾਵੇ, ਪੱਕੇ ਕੀਤਾ ਜਾਵੇ। ਈਓ ਸਾਹਿਬ ਮ- ਅ, ਪ੍ਰਧਾਨ ਜੀ ਮੰਨ ਗਏ ਆ, ਪਰ ਈਓ ਸਾਹਿਬ ਜੀ ਮਹੀਨਾ ਡੇਢ ਹੀ ਹੋ ਗਿਆ ਸਾਨੂੰ ਉੱਥੇ ਗੇੜੇ ਕੱਢਦਿਆਂ ਨੂੰ। ਈਓ ਸਾਹਿਬ ਕਹਿੰਦੇ ਅੱਜ ਕੰਮ ਕਰ, ਕੱਲ੍ਹ ਅੱਜ ਕਰਦੇ ਆ, ਕੱਲ੍ਹ ਕਰਦੇ ਆ, ਲੇਕਿਨ ਉਹ ਆਪਦੀ ਗੱਲ 'ਤੇ ਨਹੀਂ ਆਉਂਦੇ। ਪਿਛਲੀ ਗੱਲ ਦੱਸ ਹੀ ਨਹੀਂ ਰਹੇ ਵੀ ਕੀ ਕਰਨਾ।
ਹੂੰ
ਬਸ ਇਹੀ ਵਾਰ ਵਾਰ ਇੱਕੋ ਗੱਲ ਉਹ ਦੁਹਰਾਈ ਜਾ ਰਹੇ ਆ ਵੀ ਕਰਦੇ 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 ਆ। ਲੇਕਿਨ ਅਸੀਂ ਸੋਮਵਾਰ ਦਾ ਲਾਸਟ ਟਾਈਮ ਦਿੱਤਾ ਸੀ ਈਓ ਸਾਹਿਬ ਨੇ ਵੀ ਸੋਮਵਾਰ ਹਾਲਤ 'ਚ ਮੈਂ ਜਾ ਕੇ ਫਾਈਲ ਕਾ ਜਾ ਕੇ ਸਾਈਨ ਕਰਾ ਕੇ ਲਿਆਵਾਂਗਾ।
ਹੂੰ
ਅਸੀਂ ਵੀ ਇਹ ਗੱਲ ਕੀਤੀ ਸੀ, ਈਓ ਸਾਹਿਬ ਮਤਲਬ ਸ਼ਹਿਰ ਦਾ ਕੋਈ ਕਸੂਰ ਨਹੀਂ, ਅਸੀਂ ਸ਼ਹਿਰ 'ਚ ਬਿਲਕੁਲ ਗੰਦ ਨਹੀਂ ਮਾਰਨਾ, ਸ਼ਹਿਰ ਦਾ ਕੀ ਕਸੂਰ ਆ ਜੇ?
ਹੂੰ
ਲੇਕਿਨ ਤੁਸੀਂ ਸਾਡਾ ਕ- ਕੰਮ ਨਹੀਂ ਕਰਦੇ, ਅਸੀਂ ਸ਼ਹਿਰ ਨੂੰ ਫਿਰ ਜੋ ਮਰਜ਼ੀ ਆ, ਫਿਰ ਗੰਦ ਪਵੇ, ਕੁਛ ਵੀ ਹੋਵੇ, ਪਰ ਅਸੀਂ ਫਿਰ ਨਹੀਂ ਟਲ ਮਤਲਬ ਆਪਦਾ ਥਾਂ 'ਤੇ ਮਤਲਬ ਅਟਲ ਰਵਾਂਗੇ, ਜਿਹੜੀ ਗੱਲ ਅਸੀਂ ਕਰਾਂਗੇ ਪੂਰੀ ਕਰਾਂਗੇ।
ਹੂੰ
ਇਹੋ ਸਾਨੂੰ ਅਸੀਂ ਵਾਰਨਿੰਗ ਦੇ ਕੇ ਗਏ ਸੀਗੀ, ਨਾਲ ਰਿਕੁਐਸਟ ਕੀਤੀ ਸੀ, ਪਰ ਲੇਕਿਨ ਨੋਟਿਸ ਵੀ ਦੇ ਗਏ ਹਾਂ ਚੌਦਾਂ ਤਰੀਕ ਨੂੰ, ਪਰ ਈਓ ਸਾਹਿਬ ਕਹਿੰਦੇ ਮੈਂ ਸੋਮਵਾਰ ਜਾ ਕੇ ਸਾਈਨ ਕਰਾ ਲਿਆ, ਪਰ ਲੇਕਿਨ ਸੋਮਵਾਰ ਨੂੰ ਪ- ਪਤਾ ਕੀਤਾ ਆਫਿਸ ਤੋਂ ਆ ਕੇ, ਉਹ ਕਹਿੰਦੇ ਈਓ ਸਾਹਿਬ ਚੰਡੀਗੜ੍ਹ ਗਏ, ਚਲੇ ਚਲੇ ਗਏ ਨੇ, ਪਰ ਇਹ ਗੱਲ ਨੂੰ ਸੀਰੀਅਸ ਨਹੀਂ ਲੈ ਰਹੇ ਨੇ।
ਹੂੰ ਹੂੰ ਹੂੰ
ਅਸੀਂ ਬਹੁਤ ਵਾਰ ਮੰਗਾਂ ਕੀਤੀਆਂ, ਲੇਕਿਨ ਆਪਦੀ ਗੱਲ ਨੂੰ ਪਤਾ ਨਹੀਂ ਦੁਹਰਾਈ ਜਾ ਰਹੇ ਆ ਵੀ ਕਰਦੇ ਪਿਆ, ਕਰਾਉਂਦੇ ਪਿਆ, ਕਰਦੇ ਪਿਆ, ਕਰਾਉਂਦੇ ਪਿਆ ਬਸ।
ਕਿੰਨੇ ਮੁਲਾਜ਼ਮ ਹੈ ਜਿਹੜੇ ਪੱਕੇ ਹੋਣੇ?
ਇਹ ਛਿਹੱਤਰ ਮੁਲਾਜ਼ਮ ਨੇ ਸਾਡੇ, ਬਾਕੀ ਸੀਵਰ ਵਾਲੇ ਸੀਵਰ ਵਾਲੇ ਵੀ ਕੁਛ ਹੈਗੇ ਆ ਜੀ, ਬਾਕੀ ਜਿਹੜੇ ਸਾਡੇ ਸਫਾਈ ਸੇਵਕ ਨੇ ਉਹ ਛਿਹੱਤਰ ਮੁਲਾਜ਼ਮ ਨੇ ਜੀ।
ਛਿਹੱਤਰ ਮੁਲਾਜ਼ਮ ਹੈ ਜਿਹੜੇ ਪੱਕੇ ਹੋਣੇ ਆ।
ਹਾਂਜੀ।
ਠੀਕ ਹੈ, ਕਿੰਨੇ ਚਿਰ ਤੋਂ ਇਹ ਮੰਗ ਹੈ ਤੁਹਾਡੀ?
ਸੌ ਦੀ ਭਰਤੀ ਵਾ, ਛਿਹੱਤਰ ਜਿਹੜੇ ਸਾਡੇ ਮੁਲਾਜ਼ਮ, ਬਾਕੀ ਸੀਵਰ ਵਾਲੇ ਕੋਈ ਹੋਰ ਵੀ ਵਿੱਚ ਪਾ ਕੇ ਸੌ ਦੀ ਭਰਤੀ ਹੈ ਜੀ।
ਸੌ ਦੇ ਕਰੀਬ ਹੈ। ਨਹੀਂ, ਕਿੰਨੇ ਚਿਰ ਦੀ ਮੰਗ ਹੈ ਇਹ ਪੱਕੇ ਕਰਨ ਦੀ?
ਹਾਂਜੀ। ਇਹ ਜੀ ਦੋ ਹਜ਼ਾਰ ਇੱਕੀ ਦੀ ਹੈ ਜੀ।
ਤਿੰਨ ਸਾਲ ਹੋ ਗਏ।
ਤਿੰਨ ਸਾਲ ਹੋ ਗਏ ਜੀ।
ਅੱਛਾ, ਕੀ ਕਿਹਾ ਕੀ ਜਾ ਰਿਹਾ?
ਬਸ ਇਹੀ ਕਿਹਾ ਜਾ ਰਿਹਾ ਵੀ ਮਤਲਬ ਕਿ ਕਰਦੇ ਹਾਂ ਜੀ, ਬਸ ਤੁਹਾਡਾ ਕੰਮ ਹੋ ਗਿਆ, ਤੁਹਾਡਾ ਕੰਮ ਹੋ ਗਿਆ, ਲਾਰਾ ਬਾਜੀ ਆ।
ਹੁਣ ਅੱਜ ਤੁਸੀਂ ਰੋਸ ਕਿਸ ਤਰੀਕੇ ਨਾਲ ਜਤਾ ਰਹੇ ਹੋ?
ਰੋਸ ਇਹ ਕਰ ਕਰਕੇ ਜੀ, ਮੰਨ ਲਓ ਜਿਹੜੇ ਮੁਲਾਜ਼ਮ ਨੇ ਸਾਡੇ ਕੰਮ ਕੀਤਾ, ਜਿਹੜਾ ਈ ਪੀ ਐਫ ਕੱਟਣਾ ਪਿਆ ਸਾਡਾ ਤਿੰਨ ਸਾਲ ਦਾ, ਕਿਸੇ ਪੰਜ ਸਾਲ ਦਾ, ਕਿਸੇ ਸੱਤ ਸਾਲ ਦਾ, ਈ ਪੀ ਐਫ ਤੱਕ ਸਾਡਾ ਜਮ੍ਹਾਂ ਨਹੀਂ ਹੋਇਆ ਕਈ ਮੁਲਾਜ਼ਮਾਂ ਦਾ।
ਹੂੰ
ਬਸ ਇਹ ਗ੍ਰੇਡ ਕਰ ਰਹੇ ਆ ਵੀ ਜਿਹੜੇ ਮੁਲਾਜ਼ਮਾਂ ਦਾ ਤੁਹਾਡਾ ਪੀ ਐਫ ਨਹੀਂ ਕਟੀਚਿਆ ਜੀ।
ਹੂੰ।
ਜੇ ਸਾਡਾ ਮੁਲਾਜ਼ਮ ਕੰਮ ਕਰਦਾ ਪਿਆ, ਉਹਦੇ ਥਾਂ ਤੋਂ ਇਹ ਬਾਹਰ ਦਾ ਬੰਦੇ ਦਾ ਪੀ ਐਫ ਕਟਾਉਂਦਾ, ਜਿਹੜੇ ਇਹਨਾਂ ਦੇ ਆਪਦੇ ਬੰਦੇ ਸੀਗੇ।